ਹਾਂਜੀ, ਖੜੇ ਹਾਂ ਕਸਬਾ ਰਾੜਾ ਸਾਹਿਬ, ਜੋ ਕਿ ਸੰਤ ਬਾਬਾ ਈਸਰ ਸਿੰਘ ਮੈਮੋਰੀਅਲ ਹਸਪੀਟਲ ਤੇ ਗੁਰੂ ਘਰ ਗੁਰਦੁਆਰਾ ਰਾੜਾ ਸਾਹਿਬ, ਉਹਦੇ ਨਾਲ ਹੀ ਲੱਗਦੀ ਨਹਿਰ ਦੇ ਉੱਪਰ ਜੋ ਨਵੇਂ ਪੁਲ ਦੀ ਉਸਾਰੀ ਕੀਤੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਕਰਦੇ ਹਾਂ ਆਪਣੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਮੌਜੂਦਾ ਸਰਪੰਚ ਸਰਦਾਰ ਰਵਿੰਦਰ ਸਿੰਘ ਜੀ ਘਣਗਸ, ਮਨਦੀਪ ਸਿੰਘ ਜੀ ਕਟਾਰੀ, ਲਖਵਿੰਦਰ ਸਿੰਘ ਜੀ ਲੱਖਾ ਗਿਦੜੀ ਅਤੇ ਸੀਨੀਅਰ ਆਗੂ ਗੁਰਪਾਲ ਸਿੰਘ ਜੀ ਪਾਲ ਅਤੇ ਸਰਬਜੀਤ ਸਿੰਘ ਜੀ ਸੱਬਾ, ਸਰਪੰਚ ਮੇਵਾ ਸਿੰਘ ਜੀ ਅਤੇ ਹੋਰ ਸੀਨੀਅਰ ਆਗੂ। ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਜੋ ਕਿ ਪੁਲ ਦੇ ਸੰਬੰਧ ਵਿੱਚ ਕੁਝ ਕਹਿਣਾ ਚਾਹੁਣਗੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਦਾ ਇੰਡੀਆ ਵਿੱਚ ਸਵਾਗਤ ਆ ਜੀ।
ਧੰਨਵਾਦ ਜੀ।
ਕੀ ਮੈਸੇਜ ਆ ਜੀ?
ਸਾਡਾ ਮੈਸੇਜ ਇਹੀ ਆ ਜੀ, ਅੱਜ ਤੱਕ ਬੜੀਆਂ ਸਰਕਾਰਾਂ ਆਈਆਂ ਨੇ, ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਆ, ਕਾਂਗਰਸ ਦੀ। ਸਾਡਾ ਗੁਰਦੁਆਰਾ ਸਰ ਕਰਮਸਰ ਰਾੜਾ ਸਾਹਿਬ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਰਾੜਾ ਸਾਹਿਬ ਦੀ ਬਾਂਹ ਨਹੀਂ ਫੜੀ ਹੈਗੀ। ਇੱਥੇ ਬਹੁਤ ਬੁਰਾ ਹਾਲ ਸੀਗਾ। ਜਦੋਂ ਦੇ ਸਾਡੇ ਐਮ ਐਲ ਏ ਸਰਦਾਰ ਮ- ਮਨਵਿੰਦਰ ਸਿੰਘ ਜੀ ਗਿਆਸਪੁਰਾ ਇੱਥੇ ਆਏ ਨੇ ਤੇ ਉਹਨਾਂ ਨੇ ਸਾਡੇ ਇਲਾਕੇ ਨੂੰ ਸਵਰਗ ਬਣਾਤਾ। ਪਹਿਲਾਂ ਸਟੇਜਾਂ 'ਤੇ ਖੜ੍ਹ ਕੇ ਰਾੜਾ ਸਾਹਿਬ ਦੀਆਂ 'ਤੇ ਬੜੇ ਲੀਡਰ ਇਹ ਗੱਲ ਕਹਿ ਕੇ ਜਾਂਦੇ ਸੀਗੇ ਕਿ ਆਉਣ ਵਾਲੀ ਵਰਸ਼ੀ ਤੱਕ ਅਸੀਂ ਸੜਕ ਬਣਾ ਦਾਂਗੇ, ਆਉਣ ਵਾਲੀ ਵਰਸ਼ੀ ਤੱਕ ਅਸੀਂ ਪੁਲ ਬਣਾ ਦਾਂਗੇ, ਆਉਣ ਵਾਲੀ ਵਰਸ਼ੀ ਤੱਕ ਅਸੀਂ ਇਹ ਕਰਾ ਦਾਂਗੇ, ਉਹ ਕਰਾ ਦਾਂਗੇ, ਪਰ ਅੱਜ ਤੱਕ ਕਿਸੇ ਨੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਅਗਰ ਕੋਈ ਇਹ ਕਹਿਣਾ ਚਾਹੁੰਦਾ ਵੀ ਅਸੀਂ ਕੀਤਾ, ਤਾਂ ਜਦੋਂ ਮਰਜ਼ੀ ਇਸ ਸੰਬੰਧ ਦੇ ਵਿੱਚ ਡਿਬੇਟ ਰਾੜਾ ਸਾਹਿਬ ਦੀ ਧਰਤੀ 'ਤੇ ਰਸ- ਰੱਖ ਸਕਦੇ ਹਾਂ ਵੀ ਅਸੀਂ ਰਾੜਾ ਸਾਹਿਬ ਲਈ ਆਹ ਕੀਤਾ। ਅਤੇ ਹੁਣ ਸਤਾਈ ਕਰੋੜ ਰੁਪਏ ਦੀ ਲਾਗਤ ਨਾਲ ਪਹਿਲਾਂ ਜਗੇੜੇ ਤੋਂ ਲੈ ਕੇ ਬੀਜੇ ਤੱਕ ਰੋਡ ਬਣ ਕੇ ਪੂਰੀ ਤਿਆਰ ਹੋ ਚੁੱਕੀ ਆ। ਜਿਹੜੇ ਮਰਜ਼ੀ ਸਰਪੰਚ ਪੰਚ ਨੂੰ ਜਾਂ ਹਲਕੇ ਦੇ ਜਿਹੜੇ ਇੱਥੇ ਲੰਘਦੇ ਨੇ ਰੋਜ਼, ਉਹਨਾਂ ਤੋਂ ਵੀ ਪੁੱਛ ਸਕਦੇ ਹੋ ਤੁਸੀਂ। ਦੂਸਰਾ, ਆਪਣੇ ਪਿੱਛੇ ਹੁਣ ਚੌਵੀ ਕਰੋੜ ਰੁਪਏ ਦੀ ਲਾਗਤ ਨਾਲ ਇਹ ਪੁਲ ਬਣਨ ਜਾ ਰਿਹਾ, ਜਿਹਦੇ ਲਈ ਵੀ ਦੂਜੀਆਂ ਪਾਰਟੀਆਂ ਇੱਕ ਬੜਾ ਵੀਹ ਕੁ ਦਿਨਾਂ ਤੋਂ ਚਲਾ ਰਹੀਆਂ ਨੇ ਜੀ, ਇਹਨਾਂ ਨੇ ਆਹ ਪੁਲ ਬੰਦ ਕਰਤਾ, ਅਸੀਂ ਧਰਨਾ ਲਾਵਾਂਗੇ। ਹੁਣ ਮੈਂ ਇੱਕ ਹੀ ਗੱਲ ਕਰਨੀ ਚਾਹੁੰਦਾ ਵੀ ਵੀਹ ਦਿਨਾਂ ਦੇ ਵਿੱਚ ਐਡਾ ਪੁਲ ਕੀ ਬਣ ਕੇ ਤਿਆਰ ਹੋ ਸਕਦਾ, ਜਿਹਦੇ ਲਈ ਸਾਡੇ ਐਮ ਐਲ ਏ ਸਾਹਿਬ ਦਿਨ ਰਾਤ ਇੱਕ ਕਰਨ ਲੱਗੇ ਹੋਏ ਨੇ। ਸੋ ਜਿਹੜੀਆਂ ਗੱਲਾਂ ਕਰ ਰਹੇ ਨੇ ਵੀ ਧਰਨਾ ਲਾਵਾਂਗੇ, ਉਹ ਜਦੋਂ ਮਰਜ਼ੀ ਆ ਕੇ ਸਾਡੇ ਨਾਲ ਗੱਲ ਕਰ ਰਹੇ ਸਕਦੇ ਨੇ। ਕੀ ਉਹ ਚਾਹੁੰਦੇ ਨੇ ਵੀ ਇਹ ਕੰਮ ਬੰਦ ਹੋਵੇ ਸਾਡੇ ਹਲਕੇ ਦਾ?
ਤੇ ਬਹੁਤ ਹੀ ਵਧੀਆ ਐਮਐਲਏ ਸਾਹਿਬ ਕੰਮ ਕਰ ਰਹੇ ਨੇ। ਇਸ ਤੋਂ ਬਿਨਾਂ ਰਾੜਾ ਸਾਹਿਬ ਤੋਂ ਮਲੌਦ ਤੱਕ ਦੀ ਰੋਡ ਬਣ ਕੇ ਤਿਆਰ ਹੋ ਗਈ ਆ, ਧਮੋਟ ਵਾਲੀ ਰੋਡ ਬਣ ਕੇ ਤਿਆਰ ਹੋਈ ਆ। ਸਾਡੇ ਨਹਿਰੋ ਨਹਿਰ ਘੱਟੋ ਘੱਟ ਵੀਹ ਸਾਲ ਹੋ ਗਏ ਉਹ ਟੁੱਟੀ ਪਈ ਨੂੰ, ਉਹ ਬਣ ਕੇ ਤਿਆਰ ਹੋ ਚੁੱਕੀ ਆ ਬੁਆਣੀ ਤੱਕ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਸਾਹਿਬ ਦਾ, ਜਿੰਨਾ ਸਾਡਾ ਕੰਮ ਇਸ ਵਾਰ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਇਹ ਨਹੀਂ ਹੋਇਆ। ਇਸ ਤੋਂ ਬਿਨਾਂ ਹੁਣ ਪਿੰਡ ਸਾਰੇ ਪਿੰਡਾਂ ਦੀਆਂ ਗਰਾਊਂਡਾਂ ਤਿਆਰ ਕਰਾ ਰਹੇ ਨੇ। ਮੇਰੇ ਪਿੰਡ ਘਣਗਸਾਂ ਨੂੰ ਵੀ ਹੁਣ ਬਾਈ ਕਰੋੜ ਬਾਈ ਲੱਖ ਰੁਪਈਆ ਸਤਾਸੀ ਹਜ਼ਾਰ ਰੁਪਏ ਦੀ ਗ੍ਰਾਂਟ ਗਰਾਊਂਡ ਦੇ ਲਈ ਆਈ ਆ। ਬਾਕੀ ਹੋਰ ਕਟਾਰੀ ਨੂੰ ਵੀ ਆਈਆਂ ਨੇ, ਹੋਰ ਸਾਰੇ ਪਿੰਡਾਂ ਨੂੰ ਆਈਆਂ ਨੇ। ਉਹਦੇ ਲਈ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਤੁਹਾਡੇ ਤੋਂ ਨਹੀਂ ਹੋਇਆ ਤਾਂ ਇਹਨਾਂ ਇਹ ਕਰ ਰਹੇ ਨੇ, ਇਹਨਾਂ ਨੂੰ ਕਰਨ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਫਤਿਹ।
ਸਾਹਿਬ, ਕੀ ਮੈਸੇਜ ਹੈ ਜੀ?
ਅਸੀਂ ਅੱਜ ਇਕੱਠੇ ਹੋਏ ਹਾਂ ਜੀ ਰਾੜਾ ਸਾਹਿਬ ਦੀ ਧਰਤੀ ਤੇ। ਜਿਹੜਾ ਆਹ ਪੁਲ ਬਣ ਰਿਹਾ, ਐਮਐਲਏ ਸਾਹਿਬ ਨੇ ਜਾ ਕੇ ਸੰਸਦ 'ਚ ਮੰਗ ਉਠਾਈ। ਅੱਜ ਤੱਕ ਇੰਨੀਆਂ ਸਰਕਾਰਾਂ ਆਈਆਂ ਨੇ, ਸੌ ਸਾਲ ਹੋ ਗਏ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਐਮਐਲਏ ਸਾਹਿਬ ਜਦੋਂ ਪਹਿਲੀ ਵਾਰੀ ਸਾਨੂੰ ਮਿਲੇ ਆ, ਸਾਡੀ ਇਹੀ ਮੰਗ ਸੀ ਇੱਕ ਸੜਕ ਬਣਾਉਣ ਦੀ ਤੇ ਇੱਕ ਪੁਲ ਦੀ। ਇਹਨਾਂ ਨੇ ਮਤਲਬ ਜਦੀ ਕਿਹਾ ਵੀ ਇਹ ਮੈਂ ਕਰੂੰਗਾ। ਇਹ ਕਹਿਣੀ ਤੇ ਕਰਨੀ ਦੇ ਪੱਕੇ ਨੇ, ਜਿਹੜੀ ਗੱਲ ਕਹੀ ਉਹ ਮਤਲਬ ਕਰਦੇ ਨੇ। ਹੁਣ ਰਾੜਾ ਸਾਹਿਬ ਆ ਪੁਲ ਚੌਵੀ ਕਰੋੜ ਰੁਪਈਆ ਲਾ ਕੇ ਪੂਰਾ ਡਬਲ ਪੁਲ ਤਿਆਰ ਹੋ ਰਿਹਾ। ਇਹਨੂੰ ਟਾਈਮ ਤਾਂ ਹੁਣ ਇਹ ਕੰਮਾਂ ਨੂੰ ਲੱਗਣਾ ਹੀ ਨੇ। ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਨੇ, ਇਹਨਾਂ ਤੋਂ ਬਣਿਆ ਨਹੀਂ। ਹੁਣ ਇਹਨੂੰ ਵੀਹ ਕੁ ਦਿਨਾਂ 'ਚ ਹੁਣ ਤਿਆਰ ਕਰਤਾ। ਲੋਕ ਕਹਿੰਦੇ ਨੇ ਧਰਨਾ ਲਾਉਣਾ, ਅਸੀਂ ਉਹ ਕਰਨਾ, ਆ ਕੇ ਸਾਡੇ ਨਾਲ ਗੱਲ ਕਰ ਸਕਦੇ ਨੇ। ਮਤਲਬ ਕਹਿਣੀ ਦੇ ਕਰਨੀ ਦੇ ਪੱਕੇ ਨੇ ਐਮਐਲਏ ਸਾਹਿਬ, ਜਿਹੜੀ ਗੱਲ ਕਰ ਕਹਿੰਦੇ ਨੇ ਉਹ ਕਰਦੇ ਨੇ। ਮੈਂ ਗੁਰਦੁਆਰਾ ਸਾਹਿਬ ਵੀ ਗਿਆ, ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਬਾਦਲ ਸਾਹਿਬ ਵੀ ਆ ਕੇ ਉਰੇ ਮਤਲਬ ਕਹਿ ਗਏ ਅਸੀਂ ਪੁਲ ਬਣਾਵਾਂਗੇ, ਬਾਅਦ ਚੋਂ ਮੁੱਕਰ ਗਏ। ਜਾਣੀ ਐਮਐਲਏ ਸਾਹਿਬ ਨੇ ਜਿੰਨੀ ਸਾਨੂੰ ਦੇਣ ਦਿੱਤੀ ਅੱਜ ਤੱਕ ਕਿਸੇ ਨੇ ਨਹੀਂ ਦਿੱਤੀ। ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਬੀਜੇ ਤੋਂ ਜਗੇੜੇ ਤੱਕ ਸੜਕ, ਮਲੌਦ ਤੱਕ ਸੜਕ, ਸਾਰੀਆਂ ਸੜਕਾਂ ਬਣਾਤੀਆਂ। ਅਸੀਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।